ਇਹਨੂੰ ਐਮਐਲਏ ਬਣਵਾਤਾ, ਉਹਨਾਂ ਦਾ ਨਹੀਂ ਹੋਇਆ, ਇਹ ਤੁਹਾਡਾ ਵੀ ਨਹੀਂ ਹੋਣਾ। ਤੁਹਾਨੂੰ ਹਾਈ ਕੋਰਟ ਦੀਆਂ ਪੌੜੀਆਂ ਝੜਨ ਤੋਂ ਇਹਨੇ ਨਹੀਂ ਬਚਾਉਣਾ। ਤੁਸੀਂ ਆਪਦੇ ਕਲਮ ਦੀ ਵਰਤੋਂ ਕਿਸੇ ਬੇਗੁਨਾਹ ਇਨਸਾਨ ਨੂੰ ਅੰਦਰ ਤੁੰਨਣ ਵਾਸਤੇ ਨਾ ਕਰੋ। ਤੁਹਾਨੂੰ ਮਹਾਰਾਜ ਨੇ ਕਲਮਾਂ ਦਿੱਤੀਆਂ, ਫਿਰ ਲੋਕਾਂ ਦਾ ਫਾਇਦਾ ਕਰੋ। ਤੁਹਾਨੂੰ ਡੇਢ ਡੇਢ ਲੱਖ ਤਨਖਾਹ ਸਾਡੇ ਇੱਕ ਪੈਸਿਆਂ ਦੀ ਮਿਲਦੀ ਹੈ, ਰਾਜਾ ਵੜਿੰਗ ਤੁਹਾਨੂੰ ਤਨਖਾਹ ਨਹੀਂ ਦਿੰਦਾ। ਇਸ ਕਰਕੇ ਮੈਂ ਇਹ ਬੇਨਤੀ ਕਰਾਂ, ਜਿੰਨਾ ਮੈਂ ਤੁਹਾਡੇ ਸਾਰਿਆਂ ਦੀ ਭਰੀ ਕਚਹਿਰੀ 'ਚ ਇੱਕ ਗੱਲ ਕਹਿਣਾ, ਜਿੰਨਾ ਸਾਨੂੰ ਪਤਾ ਹੈ ਇਹਨਾਂ ਨੇਤਾਵਾਂ ਦੀਆਂ ਕਮਜ਼ੋਰੀਆਂ ਦਾ, ਇਹਨਾਂ ਦੀਆਂ ਕਰਤੂਤਾਂ ਦਾ, ਪੁਲਿਸ ਵਾਲਿਆਂ ਦੀਆਂ ਮਨਮਾਨੀਆਂ ਦਾ, ਪੁਲਿਸ ਵਾਲਿਆਂ ਦੀਆਂ ਲਈਆਂ ਰਿਸ਼ਵਤਾਂ ਦਾ, ਜਿੰਨਾ ਡਾਟਾ ਸਾਡੇ ਕੋਲੇ ਹੈ ਓਨਾ ਹੋਰ ਕਿਸੇ ਕੋਲੇ ਨਹੀਂ। ਜੇ ਅਸੀਂ ਆਪਦੀ ਆਈ ਤੇ ਆ ਕੇ ਸਾਰੀ ਜਿਹੜੇ ਵੀ ਪੁਲਿਸ ਸਸਪੈਂਡ ਕਰਾ ਲਾਂਗੇ, ਅਸੀਂ ਅਸੀਂ ਜ਼ਬਤ ਕਰ ਦਾਂਗੇ ਸਾਰਾ ਕੁਝ। ਇਹ ਆਪਦੀ ਗੱਲ ਤੋਂ ਬਾਹਰ ਆਉਣ, ਔਕਾਤ ਸਮਝਣ ਆਪਣੇ ਆਪਦੀ। ਇਹ ਇਹ ਸਾਡੀਆਂ ਪੱਗਾਂ ਨੂੰ ਹੱਥ ਨਾ ਪਾਉਣ, ਇਹ ਇਹ ਬੇਨਤੀ ਹੈ। ਮੈਂ ਆਜ਼ਾਦ ਪ੍ਰੈੱਸ ਕਲੱਬ ਸ੍ਰੀ ਮੁਕਤਸਰ ਸਾਹਿਬ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਔਰ ਸਾਰੇ ਮੇਰੇ ਦੋਸਤ ਖੜੇ ਆ, ਇਹਨਾਂ ਦਾ ਇੱਕ ਛੋਟਾ ਭਰਾ ਹੋਣ ਦੇ ਨਾਤੇ ਤੇ ਮੈਂ ਰਣਜੀਤ ਗਿੱਲ ਨੂੰ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਤਨੋਂ ਮਨੋਂ ਧਨੋਂ ਤੇਰੇ ਨਾਲ ਹੈ। ਜਿੱਥੇ ਸਾਨੂੰ ਕੁਝ ਵੀ ਕਰਨਾ ਪਿਆ ਅਸੀਂ ਕਰਾਂਗੇ, ਲੜਨਾ ਪਿਆ ਲੜਾਂਗੇ, ਜੇਲ੍ਹਾਂ ਜਾਣਾ ਪਿਆ ਜਾਵਾਂਗੇ। ਇਹ ਜ਼ਬਾਨ ਹੈ। ਮੈਂ ਜੱਟ ਦਾ ਪੁੱਤ ਹਾਂ, ਤੁਹਾਡੇ ਸਾਹਮਣੇ ਕਹਿੰਦਾ, ਮੇਰੇ ਤੇ ਅੱਜ ਪਰਚਾ ਕਰਾ ਦਿਓ, ਮੇਰੇ ਤੇ ਅੱਜ ਗੋਲੀ ਮਾਰ ਦਿਓ, ਮੈਂ ਇਹਨਾਂ ਕਿਸੇ ਤੋਂ ਡਰਦਾ। ਮੈਂ ਤਾਂ ਅੱਜ ਮੇਰੇ ਬਾਹਠ ਸਾਲ ਦਾ ਹੋ ਗਿਆ, ਮੇਰੇ ਤੋਂ ਤੇ ਨਾਲ ਦੀ ਆਪਣੀ ਆਇਡੈਂਟੀਟੀ ਖਤਮ ਹੋਣ ਵਾਲੀ ਹੈ। ਮੇਰਾ ਕਰ ਲੈਣ ਕੀ ਕਰਦੇ ਆ। ਹਾਂ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ। ਮੈਂ ਪਹਿਰੇਦਾਰ ਅਖਬਾਰ ਦਾ ਪੱਤਰਕਾਰ ਹਾਂ। ਇੱਥੇ ਸਾਡਾ ਬਾਈ ਸੁਖਜਿੰਦਰ ਵੀ ਪੰਜ ਗਰਾਈਂ ਤੋਂ ਚੱਲ ਕੇ ਇੱਥੇ ਆਇਆ, ਉਹਨੂੰ ਵੀ ਪਤਾ ਹੈ ਸਾਡਾ ਅਖਬਾਰ ਕਿਸੇ ਤੇ ਨਾ ਝੁਕਿਆ ਨਾ ਝੁਕੂਗਾ। ਅਸੀਂ ਉਸ ਉਹਨਾਂ ਦੇ ਮੁਲਾਜ਼ਮ ਹੈ, ਅਸੀਂ ਉਹਨਾਂ ਦੇ ਚੰਡੇ ਹੋਏ ਹਾਂ, ਅਸੀਂ ਇਹਨਾਂ ਤੋਂ ਨਹੀਂ ਡਰਨਾ। ਇਹਨਾਂ ਨੂੰ ਵੀਹ ਵਾਰੀ ਇਹਨਾਂ ਦੀ ਔਕਾਤ ਯਾਦ ਕਰਾਈ ਹੈ, ਪਰ ਇਹ ਫੇਰ ਬਾਜ਼ ਨਹੀਂ ਆਉਂਦੇ ਇਸ ਗੱਲ ਤੋਂ। ਮੈਂ ਆਪਦੇ ਸਮੂਹ ਸਾਥੀਆਂ ਵੱਲੋਂ ਇਹਨੂੰ ਇੱਕ ਵਾਰੀ ਫੇਰ ਵਿਸ਼ਵਾਸ ਦਿਵਾਉਣਾ ਵੀ ਰਣਜੀਤ ਗਿੱਲ, ਅਸੀਂ ਤੇਰੇ ਨਾਲ ਆ ਭਰਾ, ਤੈਨੂੰ ਝੁਕਣ ਦੀ ਲੋੜ ਨਹੀਂ। ਤੇਰੇ ਤੇ ਪਰਚਾ ਜਿਹੜਾ ਇਹਨਾਂ ਨੇ ਕੀਤਾ ਉਹਨੂੰ ਰੱਦ ਕਰਵਾ ਕੇ ਦਮ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਮਿਹਰਬਾਨੀ ਜੀ ਚੱਠਾ ਸਾਹਿਬ। ਅਹ ਅਸੀਂ ਮਾਫੀ ਚਾਹੁੰਦੇ ਹਾਂ ਸਾਡੇ।